ਇਹ ਤਾਂ ਤੁਸੀਂ ਆਪਣਾ ਦੇਖਣਾ ਹੈ ਪਰਿਵਾਰ 'ਚ, ਪੰਚਾਇਤ 'ਚ। ਕਿਉਂ ਜੀ?
ਕਿਉਂ ਆਂਦਾ? ਇੱਕ ਮਿੰਟ, ਮੇਰੀ ਗੱਲ ਸੁਣ, ਇੱਧਰ ਆਈ। ਆਹ ਦੇਖੋ, ਦਰਵਾਜ਼ੇ ਮੇਰੇ ਤੋੜ ਰੱਖੇ ਨੇ, ਕੁੰਡੇ ਅੰਦਰ ਮੇਰੇ ਤੋੜ ਰੱਖੇ। ਆਹ ਦੇਖੋ ਜੇ ਲੱਤਾਂ ਮਾਰ ਮਾਰ ਕੇ ਉੱਪਰ ਹੋਰ ਤੋੜ ਰੱਖਿਆ। ਦਿਖਾਓ, ਚਲੋ ਤੁਸੀਂ ਮੇਰਾ ਉਹ ਦਰਵਾਜ਼ੇ ਬੰਦ ਕਰ ਦਿਓ।
ਪਰਲੇ ਪਾਸੋਂ ਚਾਬੀ ਉਹ ਪਰਮਿੰਦਰ ਨਾ ਦੇ ਦੋ ਗੋਡਾਊਨ ਦੀ।
ਤੁਸੀਂ ਲਗਾਇਆ ਹੈਗਾ?
ਹਾਂਜੀ, ਬਿਲਕੁਲ ਮੈਂ ਲਾਇਆ।
ਕੋਈ ਨਹੀਂ, ਕੋਈ ਨਹੀਂ। ਸ਼ਾਮ ਲਾਲ ਜੀ, ਸ਼ਾਮ ਲਾਲ ਜੀ। ਸ਼ਾਮ ਲਾਲ ਜੀ, ਸ਼ਾਮ ਲਾਲ ਜੀ, ਸ਼ਾਮ ਲਾਲ ਜੀ, ਸ਼ਾਮ ਲਾਲ ਜੀ, ਇੱਕ ਮਿੰਟ ਦੇਖੋ। ਹਾਂ, ਕੀ ਹੋਇਆ?
ਸਰ ਤੁਹਾਡਾ?
ਸਰ, ਸ਼ਾਮ ਲਾਲ।
ਕੀ ਗੱਲ ਕੀ ਹੋਈ ਹੈ? ਕਿਉਂ ਤੁਹਾਨੂੰ ਤਾੜਿਆ ਗਿਆ? ਕਿੰਨੇ ਤਾੜਿਆ?
ਸਰ, ਪਹਿਲੀ ਵਾਰੀ ਨਹੀਂ, ਮੇਰੇ ਨਾਲ ਪਹਿਲਾਂ ਵੀ ਬਹੁਤ ਵਾਰੀ ਹੋਇਆ ਸਰ। ਬਾਹਰ ਕਦੇ ਕੁੰਡਾ ਬੰਦ ਕਰ ਦਿੰਦੀ ਹੈ, ਕਦੇ ਮੈਨੂੰ ਪਾਣੀ ਬੰਦ ਕਰ ਦਿੰਦੀ ਹੈ, ਕਿ ਮੇਰੇ ਘਰੇ ਮੇਰੀ ਬਿਜਲੀ ਬੰਦ ਕਰ ਦਿੰਦੀ ਹੈ, ਕਦੇ ਕੁਛ ਕਰ ਦਿੰਦੀ ਹੈ।
ਕੌਣ ਜੀ?
ਸਰ, ਮੈਨੂੰ ਇਹਨੇ ਜਿੱਦਾਂ ਦਾ ਮੈਂ ਰਿਟਾਇਰ ਹੋਇਆ ਸਰ, ਮੈਨੂੰ ਇਹਨੇ ਮੇਰਾ ਜੀਣਾ ਹਰਾਮ ਕੀਤਾ ਸਰ। ਨਾ ਮੈਨੂੰ ਘਰ ਵੜਨ ਦਿੰਦੀ ਹੈ, ਨਾ ਮੈਨੂੰ ਏਜੰਸੀ ਵੜਨ ਦਿੰਦੀ ਹੈ, ਉਲਟਾ ਮੇਰੀ ਬੇਇੱਜ਼ਤੀ ਕਰਦੀ ਹੈ। ਨਾ ਮੈਨੂੰ ਰੋਟੀ ਦੇ ਰਹੀ ਹੈ, ਨਾ ਮੈਨੂੰ ਪਾਣੀ ਦੇ ਰਹੀ ਹੈ, ਨਾ ਮੈਨੂੰ, ਮੈਂ ਕੱਪੜੇ ਆਪ ਧੋਣਾ ਸਰ, ਮੈਂ ਆਪ ਆਪ ਮੈਂ ਕੱਪੜੇ ਧੋ ਰਿਹਾ ਆਪ ਮੈਂ ਸਰ। ਰੋਟੀ ਬਾਹਰੋਂ ਲਿਆ ਖਾਂਦਾ, ਮੈਂ ਰੋਟੀ ਵੀ ਨਹੀਂ ਖਾਣ ਦਿੰਦੀ ਸਰ। ਮੈਨੂੰ ਹੁਣ 20 ਘੰਟੇ ਤੋਂ ਉੱਪਰ ਹੋ ਗਏ ਸਰ, ਮੈਨੂੰ ਇਹਨੇ ਬੰਦ ਕੀਤਾ, ਲੌਕ ਕਰ। ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤਾ ਸਰ, ਇਹਨੇ ਕੋਈ ਪਰਵਾਹ ਨਹੀਂ ਕੀਤੀ। ਸਭ ਨੂੰ ਕਹਿੰਦੀ ਹੈ, ਇਹਨੂੰ ਬਾਹਰ ਕੱਢੋਗੇ ਤਾਂ ਆ ਜਾਓ, ਨਹੀਂ ਮੈਂ ਨਹੀਂ ਆਉਂਦਾ। ਉਹ ਤੋਂ ਬਾਅਦ ਸਰ ਮੈਂ ਇਹ ਵੀ ਕਿਹਾ ਵੀ ਮੈਂ ਕਿਹਾ ਯਾਰ ਪਰ ਪ੍ਰੈਸ 'ਚ ਖਬਰ ਜਾਊਗੀ, ਖਬਰ ਤੇਰੀ ਬੇਇੱਜ਼ਤੀ ਹੋਊਗੀ, ਤੂੰ ਲੀਡਰ ਕਰ ਲੀਡਰ ਹੀ ਬਣ ਲੀਡਰ ਕਰਦੀ ਫਿਰਦੀ। ਪਰ ਸਰ, ਇਹਨੇ ਹੁਣ ਮੇਰੇ ਦੋਸਤ ਨੂੰ ਕਿਸੇ ਨੂੰ ਕਿਹਾ, ਕਹਿੰਦੀ ਮੈਂ ਪ੍ਰੈਸ ਪ੍ਰੂਸ ਦੀ ਕੋਈ ਪਰਵਾਹ ਨਹੀਂ ਕਰਦੀ, ਜਿਹਨੂੰ ਮਰਜ਼ੀ ਆਉਣ ਦੇ, ਕਹਿੰਦੀ ਮੈਂ ਇਹ ਮਰਦਾ ਤਾਂ ਮਰ ਜਾਣ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਆ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ, ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ ਇੱਕ, ਸਰ ਮੈਨੂੰ ਘਰੋਂ ਕੱਢਣ ਦਾ ਕੀਤਾ ਇੱਕ, ਸਰ ਮੇਰੇ ਤੇ ਇਹਨੇ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ। ਤੇ ਹਰ ਬੰਦੇ ਤੋਂ ਸਰ ਮੇਰੀ ਬੇਇੱਜ਼ਤੀ ਕਰਾ ਰਹੀ ਹੈ। ਸਰ।
ਕਿੰਨੇ ਕੀਤਾ ਜੀ? ਕੌਣ, ਕੀ ਨਾਮ?
ਸਰ, ਇਹਨੇ ਕੀਤਾ ਸਰ, ਦਫ਼ਤਰ ਨਹੀਂ ਮੇਰੀ ਪਾਈ।
ਨਹੀਂ ਨਹੀਂ, ਕੋਈ ਨਹੀਂ, ਹੌਸਲਾ ਕਰੋ, ਕੋਈ ਚਲੋ, ਚਲੋ, ਹੌਸਲਾ ਕਰੋ।
ਟ੍ਰੀਟਮੈਂਟ ਕਰਦੇ ਆ।
ਮੈਡਮ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਆਪ ਦੇ ਹਸਬੰਡ ਨੇ ਆਰੋਪ ਲਗਾਇਆ ਕਿ ਤੁਸੀਂ ਉਹਨਾਂ ਨੂੰ ਤਾੜ ਕੇ ਰੱਖਿਆ ਹੋਇਆ ਹੈ ਤੇ ਅੱਜ ਪੁਲਿਸ ਉਹਨਾਂ ਨੂੰ ਤੁਹਾਡੇ ਕਮਰੇ ਚੋਂ ਖੋਲ ਕੇ ਕੁੰਡਾ ਫਿਰ ਲੈ ਕੇ ਗਈ ਹੈ। ਕੀ ਕਹਿਣਾ ਚਾਹੋਗੇ ਇਹਨਾਂ ਆਰੋਪਾਂ ਨੂੰ?
ਵੀਰ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਨਹੀਂ ਤਾੜਿਆ। ਇਹ ਜ਼ਬਰਦਸਤੀ ਮੇਰੇ ਘਰੇ ਵੜਦੇ ਤੇ ਮੇਰੇ ਨਾਲ ਮਾਰਕੁੱਟ ਕਰਦੇ ਆ, ਮੈਨੂੰ ਗਾਲੀ ਗਲੋਚ ਕਰਦੇ। ਹੁਣੇ ਹੁਣੇ ਮੈਂ ਤੁਹਾਨੂੰ ਇਹ ਜੋ ਰਿਕਾਰਡਿੰਗ ਇਹਨਾਂ ਦੀ ਸੁਣਾ ਚੁੱਕੀ ਹਾਂ ਗਾਲਾਂ ਦੀ, ਜਿਹੜੀ ਕਿ ਇੱਕ ਦਿਨ ਦੀ ਨਹੀਂ ਹੈ, ਮੈਨੂੰ ਰੋਜ਼ ਪ੍ਰਤਾੜਿਤ ਕੀਤਾ ਜਾਂਦਾ ਹੈ ਇਹੋ ਜਿਹੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ। ਮੈਨੂੰ ਐ ਕਿਹਾ ਜਾਂਦਾ ਵੀ ਤੂੰ ਗਲਤ ਹੈ, ਗੰਦੀ ਹੈ। ਘਰ ਦੇ ਵਿੱਚ ਇਹ ਕੋਈ ਇਹਨਾਂ ਦਾ ਸਹਿਚਾਰ ਨਹੀਂ ਹੈ। ਸਿਰਫ ਇਹਨਾਂ ਦਾ ਮਕਸਦ ਹੈ ਵੀ ਇਹਦੇ ਕੋਲੋਂ ਮੈਂ ਸਾਰੀ ਗੈਸ ਏਜੰਸੀ ਖੋਲਾਂ ਤੇ ਇਹਨੂੰ ਮੈਂ ਬਾਹਰ ਕੱਢ ਦਾਂ। ਇਹ ਇਹਨਾਂ ਦਾ ਇੱਕ ਮਕਾਨ ਬਣਾਇਆ ਆ, ਪਰਲੇ ਪਾਸੇ ਵੀ ਹੈ ਇੱਕ, ਇੱਕ ਇਹਨਾਂ ਨੇ ਇੱਧਰਲੇ ਪਾਸੇ ਵੀ ਬਣਾਇਆ ਜੀ, ਤੇ ਗੰਗਾਨਗਰ ਮਲੋਟ ਬਾਈਪਾਸ ਦੇ ਪੁਲ ਦੇ ਹੇਠ। ਇਹਨਾਂ ਨੂੰ ਮੈਂ ਬਹੁਤ ਵਾਰੀ ਕਿਹਾ, ਤੁਸੀਂ ਵੀ ਜੀਓ, ਮੈਨੂੰ ਵੀ ਜੀਣ ਦਿਓ ਆਰਾਮ ਨਾਲ। ਜੇ ਤੁਸੀਂ ਘਰ ਆਪਦਾ ਬਣਾ ਲਿਆ ਤਾਂ ਉੱਥੇ ਰਹੋ, ਠੀਕ ਹੈ। ਉਸ ਘਰ ਦੇ ਵਿੱਚ ਇਹ ਗਲਤ ਕੰਮ ਕਰਦੇ ਆ, ਜਨਾਨੀਬਾਜ਼ੀ ਕਰਦੇ ਆ, ਸ਼ਰਾਬ ਪੀਂਦੇ ਆ। ਇਹਨਾਂ ਦੇ ਦੋਸਤ ਕੁਲਦੀਪ ਰੰਗਰੇਟਾ, ਵਿਨੋਦ ਔਰ ਇਹ ਸ਼ਰਮਾ ਜੀ, ਇਹ ਸਾਰੇ ਜਾ ਕੇ ਉੱਥੇ ਸ਼ਰਾਬਾਂ ਪੀਂਦੇ ਆ। ਮੈਨੂੰ ਕੋਈ ਇਤਰਾਜ਼ ਨਹੀਂ ਹੈ, ਆਪਦੇ ਘਰੇ ਜੋ ਮਰਜ਼ੀ ਕਰਨ, ਪਰ ਰਾਤਾਂ ਨੂੰ ਆ ਕੇ ਇਹ ਮੈਨੂੰ ਪਰੇਸ਼ਾਨ ਕਰਦੇ ਆ। ਦਿਨ ਵੇਲੇ ਵੀ ਆਉਂਦੇ ਨੇ ਧੱਕੇ ਨਾਲ। ਆ ਤੁਸੀਂ ਦੇਖਿਆ ਹੋਣਾ ਵੀ ਤੌਰ ਤੇ ਉਹ ਤੁਸੀਂ ਦੇਖੇ ਮੇਰੇ ਸਾਰੇ ਤਾਲੇ, ਮੇਰੀਆਂ ਕੁੰਡੀਆਂ, ਹੇਠੋਂ ਮੇਨ ਗੇਟ, ਠੀਕ ਹੈ। ਇਹ ਇਸ ਚੀਜ਼ ਦੇ ਗਵਾਹ ਨੇ ਕਿ ਇਹ ਮੇਰੇ ਘਰੇ ਜ਼ਬਰਦਸਤੀ ਵੜਦੇ ਨੇ। ਮੈਂ ਇਹਨਾਂ ਨੂੰ ਅੰਦਰ ਨਹੀਂ ਤਾੜ ਸਕਦੀ। ਸਿਰਫ ਐਸ ਕਰਕੇ ਮੈਂ ਇਹਨਾਂ ਨੂੰ ਰਾਤ ਨੂੰ ਮੈਨੂੰ ਅੱਧਾ ਘੰਟਾ, ਘੰਟਾ ਬਾਹਰ ਮੈਨੂੰ ਬਿਠਾਇਆ ਇਹਨਾਂ ਨੇ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ 112 ਤੇ ਫੋਨ ਕੀਤਾ, ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਇਹ ਬੰਦੇ ਭੇਜ ਰਹੇ ਹਾਂ। ਜਦੋਂ ਇਹਨਾਂ ਨੇ ਕੈਮਰੇ 'ਚ ਦੇਖਿਆ ਹੋਣਾ ਕਿ ਵੀ ਇਹ ਫੋਨ ਕਰੀ ਜਾਂਦੀ ਹੈ, ਫਿਰ ਇਹਨਾਂ ਨੇ 10-15 ਮਿੰਟ ਬਾਅਦ ਇਹਨਾਂ ਨੇ ਗੇਟ ਖੋਲ੍ਹਤਾ। ਗੇਟ ਖੋਲ੍ਹ ਆ ਕੇ ਮੈਂ ਉੱਪਰ ਆਈ ਹਾਂ, ਉੱਪਰ ਆ ਕੇ ਮੈਂ ਆਪਣੇ ਕਮਰੇ 'ਚ ਬੰਦ ਹੋ ਗਈ ਹਾਂ, ਕਿਉਂਕਿ ਮੈਨੂੰ ਪਤਾ ਵੀ ਇਹ ਕਦੇ ਵੀ ਮੇਰੇ ਤੇ ਬੇਮਤਲਬ ਨੂੰ ਗਾਲਾਂ ਤਾਂ ਜਿਹੜੀ ਕਰਦੇ ਕਰਦੇ ਨੇ ਗੰਦੀਆਂ, ਤੇ ਮੈਨੂੰ ਹੱਥ ਵੀ ਮੇਰੇ ਤੇ ਚੁੱਕਦੇ ਆ। ਇਸ ਕਰਕੇ ਮੈਂ ਆਪਣੇ ਕਮਰੇ ਦੇ ਅੰਦਰ ਸੀ, ਲੇਕਿਨ ਮੈਨੂੰ ਇਸ ਚੀਜ਼ ਦਾ ਸੀ ਕਿਉਂਕਿ ਹਰ ਵਾਰੀ ਮੈਨੂੰ, ਤੁਹਾਨੂੰ ਪਤਾ ਵੀ ਚਲੋ ਪਾਰਟੀ ਦਾ ਕੰਮ ਹੈ, ਗੈਸ ਏਜੰਸੀ ਦਾ ਕੰਮ ਹੈ, ਮੀਟਿੰਗਾਂ ਹੁੰਦੀਆਂ ਨੇ, ਮੈਂ ਲੇਟ ਹੋ ਜਾਂਦੀ ਹਾਂ। ਆਈ ਵਾਰੀ ਇਹ ਐਵੇਂ ਕਰਦੇ ਆ, ਅੰਦਰੋਂ ਕੁੰਡਾ ਲਾ ਲੈਂਦੇ ਆ, ਮੈਂ ਬਾਹਰ ਬੈਠੀ ਰਹਿੰਦੀ ਹਾਂ। ਬਹੁਤ ਵਾਰੀ ਮੇਰੇ ਆਂਢ ਗੁਆਂਢ 'ਚ ਵੀ ਪਤਾ ਕਰ ਲਓ, ਇਹ ਮੈਨੂੰ ਡੰਡਿਆਂ ਨਾਲ ਵੀ ਮਾਰਦੇ ਆ। ਮੇਰੇ ਵਰਕਰਾਂ ਤੋਂ ਪੁੱਛ ਲਓ, ਉਹਨਾਂ ਅੱਗੇ ਵੀ ਮੈਨੂੰ ਗਾਲੀ ਗਲੋਚ ਕਰਦੇ ਆ, ਮੇਰੇ ਹਰ ਕੰਮ ਦੇ ਵਿੱਚ ਇੰਟਰਫੇਅਰ ਕਰਦੇ ਆ। ਮੇਰੀ ਗੈਸ ਏਜੰਸੀ ਦੇ ਵਿੱਚ ਇਹ ਮਰਜ਼ੀ ਆਵੇ ਉਦੋਂ ਹੀ ਕੋਈ ਸਾਧਨ ਲੈ ਗਏ, ਕੋਈ ਬੰਦੇ ਨੂੰ ਲੈ ਗਏ। ਇਸ ਤੋਂ ਇਲਾਵਾ ਕਦੇ ਸਿਲੰਡਰ ਚੱਕ ਕੇ ਲੈ ਗਏ, ਪੈਸੇ ਲੈ ਗਏ। ਇਹ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਪਿਛਲੀ ਜੂਨ ਦੀ ਗੱਲ ਹੈ, ਮੇਰੀ ਇੱਕ ਲਿਮਟ ਬਣੀ ਹੋਈ ਸੀ ਜਿਸ ਦੇ ਵਿੱਚ ਇਹਨਾਂ ਦੇ ਇੱਕ ਸਾਈਨਿੰਗ ਅਥਾਰਟੀ ਸੀ। ਇਹਨਾਂ ਨੇ ਆਪਣੀ ਸਾਈਨਿੰਗ ਅਥਾਰਟੀ ਵੀ ਵਾਪਸ ਲੈ ਲਈ, ਮੇਰਾ ਬਿਜ਼ਨਸ ਖਤਮ ਕਰਨ ਲਈ, ਮੈਨੂੰ ਭੁੱਖੇ ਮਾਰਨ ਲਈ, ਕਿਉਂਕਿ ਪਿਛਲੇ 7-10 ਸਾਲਾਂ ਤੋਂ ਇਹ ਮੈਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਘਰੇ ਕੁਝ ਵੀ ਨਹੀਂ ਹੈ।
ਜਾਣਕਾਰੀ ਮਿਲੀ ਸੀ, ਕੀ ਮਸਲਾ ਹੈ?
ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਜੀ ਕਿ ਇੱਕ ਸ਼ਾਮ ਲਾਲ ਰਿਟਾਇਰ ਐਸਡੀਓ, ਉਮਰ ਕਰੀਬ 60 ਕੁ ਸਾਲ ਹੈ, ਉਹਨੂੰ ਕਰੀਬ 20-22 ਘੰਟਿਆਂ ਤੋਂ ਉਹਦੇ ਆਪਦੇ ਕਮਰੇ 'ਚ ਉਹਦੀ ਪਤਨੀ ਨੇ ਬੰਧਕ ਬਣਾਇਆ ਹੋਇਆ ਹੈ, ਅੱਗੋਂ ਤਾਲਾ ਲਾਇਆ ਹੋਇਆ ਹੈ ਤੇ ਉਹ ਬਹੁਤ ਸੀਰੀਅਸ ਹੈ, ਸਾਹ ਦੀ ਘੁੱਟਣ ਹੋ ਰਹੀ ਹੈ। ਹੋਰ ਹੈ ਅਸੀਂ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਦੀ ਸਿਹਤ ਨੂੰ ਦੇਖਦੇ ਹੋਏ 112 ਤੇ ਫੋਨ, 108 ਤੇ ਫੋਨ ਕਰਕੇ ਐਂਬੂਲੈਂਸ ਡਾਕਟਰੀ ਟੀਮ ਨਾਲ ਲੈ ਕੇ ਆਏ ਹਾਂ। ਇੱਥੇ ਆ ਕੇ ਉਹਨੂੰ ਉਹਦੇ ਕਮਰੇ ਚੋਂ ਕੱਢਿਆ ਹੈ। ਉਹਦੇ ਕਮਰੇ ਚੋਂ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ 108 ਐਂਬੂਲੈਂਸ ਤੇ ਰਾਹੀਂ ਉਹਨੂੰ ਭੇਜਿਆ ਹੈ। ਅੱਗੇ ਉਹਦਾ ਇਲਾਜ ਹੈ, ਜੋ ਸਟੇਟਮੈਂਟ ਦਊਗਾ, ਜੋ ਕਾਰਵਾਈ ਬਣਦੀ ਹੈ ਉਹ ਹੋਊਗੀ।